ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਇੱਕ ਵੀਰ ਹੁਣਾਂ ਦੇ ਕੋਲ ਇੱਕ ਹੋਰ ਐਨੀਮਲ ਹੈਗਾ, ਗਾਂ ਹੈਗੀ, ਵੈੜ ਹੈਗੀ ਆ। ਇਸ ਦੀ ਵੀ ਡਿਟੇਲ ਆਪਾਂ ਵੀਰ ਹੁਣਾਂ ਤੋਂ ਪੁੱਛ ਲੈਂਦੇ ਹਾਂ। ਸੋ ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ। ਵੀਰ ਜੀ, ਇਹ ਆਪਣਾ ਨਾਮ ਜ਼ਰੂਰ ਦੱਸ ਦਿਓ ਇਹਦੇ ਵਿੱਚ ਤੇ ਏਰੀਆ ਜਿਹੜਾ ਆਪਣਾ, ਜ਼ਿਲ੍ਹਾ ਤਹਿਸੀਲ ਵੀ ਦੱਸ ਦਈਏ ਜੀ।
ਨਾਮ ਬੂਟਾ ਸਿੰਘ ਜੀ, ਜ਼ਿਲ੍ਹਾ ਫਿਰੋਜ਼ਪੁਰ, ਇਹ ਤਹਿਸੀਲ ਜੀਰਾ, ਪਿੰਡ ਸ਼ੀਓਪੜੀ।
ਤੇ ਪਿੰਡ ਕਿਹੜਾ? ਪਿੰਡ ਸ਼ੀਹਾਪਾੜੀ ਪੈ ਗਿਆ ਜੀ। ਠੀਕ ਆ। ਸੋ ਬੂਟਾ ਵੀਰ ਜੀ, ਇੱਕ ਵੈੜ ਆਪਣੇ ਕੋਲ ਇਹ ਹੈਗੀ ਆ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਬਈ ਦੂਜਾ ਸੂਆ ਸੂਣ ਜਾ ਰਹੀ।
ਤੇ ਹੈ ਆਪਣੇ ਘਰ ਦੀ ਹੈ ਵੈੜ ਇਹ?
ਹਾਂਜੀ, ਘਰ ਦੀ ਹੈ।
ਠੀਕ ਆ ਜੀ। ਪਹਿਲੇ ਸੂਏ ਦਾ ਕੋਈ ਮਿਲਕ ਇਹਦਾ ਕਿੰਨਾ ਕੁ ਸੀਗਾ ਜੀ?
ਛੱਬੀ ਲੀਟਰ ਮਿਲਕ ਰਿਹਾ ਜੀ।
ਛੱਬੀ ਲੀਟਰ ਮਿਲਕ ਰਿਹਾ। ਠੀਕ ਆ ਜੀ। ਇਸ ਵਾਰ ਕਿੰਨੇ ਕੁ ਦਿਨ ਹਜੇ ਲੈ ਜਾਏਗੀ?
ਇਸ ਟਾਈਮ ਪੰਦਰਾਂ ਤੋਂ ਚੌਦਾਂ ਦਿਨ ਲੈ ਜਾਏਗੀ।
ਠੀਕ ਆ ਜੀ, ਪੰਦਰਾਂ ਕੁ ਦਿਨ ਹਜੇ ਲੈ ਜਾਵੇਗੀ। ਠੀਕ ਆ। ਸੋ ਕਿਸਾਨ ਵੀਰੋ, ਪੰਦਰਾਂ ਕੁ ਦਿਨ ਹਜੇ ਇਸ ਵੈੜ ਨੇ ਲੈ ਜਾਣੇ। ਬਾਕੀ ਕੱਦ ਕਾਠ ਜਿਹੜਾ ਤੁਸੀਂ ਖੁਦ ਵੇਖ ਸਕਦੇ ਹੋ, ਵੀਰ ਦਾ ਖੁਦ ਦਾ ਜਿਹੜਾ ਛੇ ਫੁੱਟ ਦਾ ਕੱਦ ਹੈਗਾ ਤਕਰੀਬਨ। ਬਾਕੀ ਜਿਹੜੀ ਵੈੜ ਦਾ ਕੱਦ ਆ, ਬਿਲਕੁਲ ਬਰਾਬਰ ਦਾ ਕੱਦ ਹੈਗਾ। ਬਹੁਤ ਵੱਡੀ ਵੈੜ ਕਵਾਂਗੇ ਇਹਨੂੰ, ਬਹੁਤ ਸਾਰੇ ਪਾਸਿਓਂ ਤੁਹਾਨੂੰ ਆਪਾਂ ਦਿਖਾਵਾਂਗੇ। ਵੱਡੀ ਵੈੜ ਆ, ਹਜੇ ਬਣੀ ਥਣੀ ਦੋਸਤੋ ਘੱਟੋ ਘੱਟ ਤੁਸੀਂ ਵੇਖ ਸਕਦੇ ਹੋ ਜਿੰਨਾ ਕੁ ਅਡਰ ਇਸ ਨੇ ਤਿਆਰ ਕੀਤਾ। ਪੰਦਰਾਂ ਦਿਨ ਦਾ ਹਜੇ ਜਿਹੜਾ ਟਾਈਮ ਪਿਆ ਹੈਗਾ। ਅਡਰ ਦੀ ਆਹ ਕੁਆਲਿਟੀ ਹੈਗੀ ਹੈ ਦੋਸਤੋ। ਹਜੇ ਢਿੱਲ ਵੀ ਤੁਸੀਂ ਵੇਖ ਸਕਦੇ ਹੋ, ਨਜ਼ਰ ਆ ਰਹੀ ਹੋਵੇਗੀ ਤੁਹਾਨੂੰ। ਵੱਟ ਵੁੱਟ ਕਾਫੀ ਨੇ, ਹਜੇ ਖੋਲ੍ਹਣੇ ਵੱਟ, ਹਵਾਨਾ ਜੇ ਇਸ ਨੇ ਬਣਾਉਣਾ ਪੰਦਰਾਂ ਦਿਨਾਂ ਦੇ ਵਿੱਚ। ਜਿਹੜਾ ਥਣ ਆ ਦੋਸਤੋ, ਉਹ ਥਣ ਵਧੀਆ ਹੈਗਾ, ਮੁੱਠੀ ਭਰ ਥਣ ਜਿਹੜਾ ਬਿਲਕੁਲ ਸ਼ੇਪ ਦੇ ਆਕਾਰ ਦੇ ਵਿੱਚ ਹੈਗਾ, ਬਣ ਜਾਣਾ ਹਜੇ ਆਉਣ ਵਾਲੇ ਟਾਈਮ ਦੇ ਵਿੱਚ। ਇੱਕ ਵਾਰੀ ਵੀਰ ਨੂੰ ਕਹਾਂਗੇ ਇਹਨੂੰ ਖੋਲ੍ਹ ਕੇ ਵੀ ਤੋਰ ਲਈਏ ਇਹਨੂੰ। ਬਾਕੀ ਬਰੀਡ ਦੇ ਵਿੱਚ ਦੋਸਤੋ ਹੈਗੀ ਹੈ ਵੈੜ, ਕੱਦ ਕਾਠ ਤੁਸੀਂ ਖੁਦ ਨੋਟ ਕਰ ਸਕਦੇ ਹੋ। ਵੀਰ ਜੀ, ਥੋੜ੍ਹਾ ਸਲੋ ਤੋਰੀਏ ਆਪਾਂ, ਹਨਾ, ਸਲੋ ਤੋਰਨਾ। ਠੀਕ ਆ, ਤੋਰ ਲਈਏ ਜੀ। ਵਧੀਆ ਹਵਾਨਾ ਹੈਗਾ ਦੋਸਤੋ, ਸਫਾਈਦਾਰ ਹਵਾਨਾ, ਬਿਲਕੁਲ ਬੇਦਾਗ, ਤੁਸੀਂ ਨੋਟ ਕਰ ਸਕਦੇ ਹੋ। ਬਾਕੀ ਕੱਦ ਕਾਠ ਦੀ ਵੀ ਵੈੜ ਚੰਗੀ ਹੈਗੀ ਆ। ਐਚ ਐਫ ਦੇ ਵਿੱਚ ਪਿਓਰ ਆ ਜਾਂਦੀ ਹੈ ਦੋਸਤੋ ਬਰੀਡ ਵਿੱਚ ਇਹ। ਬਾਕੀ ਵੀਰ ਹੋਣਾ ਦੀ ਹਾਈਟ ਦੇ ਬਿਲਕੁਲ ਬਰਾਬਰ ਆ, ਚੰਗੀ ਜਾਤ ਦੀ ਵੈੜ ਆ ਦੋਸਤੋ। ਬਾਕੀ ਮਿਲਕ ਜਿੱਦਾਂ ਵੀਰ ਹੋਣਾ ਦੱਸਿਆ ਵੀ ਪੱਚੀ ਛੱਬੀ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਫਸਟ ਲੈਕਟੇਸ਼ਨ ਦੇ ਵਿੱਚ ਰਹੀ ਹੈਗੀ ਆ, ਇਸ ਵਾਰ ਵੀ ਇਸ ਤੋਂ ਚੰਗੀ ਉਮੀਦ ਕੀਤੀ ਜਾਂਦੀ ਆ। ਬਾਕੀ ਜਿਹੜਾ ਅਡਰ ਨੂੰ, ਹਵਾਨੇ ਨੂੰ ਵੇਖ ਕੇ ਲੱਗਦਾ ਵੀ ਥੋੜ੍ਹਾ ਜਿਹਾ ਹਜੇ ਘੱਟ ਬਣਿਆ, ਪਰ ਪੰਦਰਾਂ ਦਿਨ ਦਾ ਟਾਈਮ ਹਜੇ ਵੀਰ ਹੋਣਾ ਕਿਹਾ ਵੀ ਪਿਆ ਹੈਗਾ ਇਸ ਵੈੜ ਦਾ ਸੂਣ ਦੇ ਵਿੱਚ, ਅਤੇ ਹਜੇ ਜਿਹੜਾ ਅਡਰ ਹਜੇ ਹੋਰ ਵੀ ਬਣਾ ਕੇ ਇਸਨੇ ਤਿਆਰ ਕਰ ਲੈਣਾ। ਸੋ ਬੂਟਾ ਵੀਰ ਜੀ, ਕੀ ਡਿਮਾਂਡ ਕਰ ਰਹੇ ਆ ਜੀ?
ਡਿਮਾਂਡ ਵੀ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਦੀ ਹੈ ਜੀ।
ਹਾਂਜੀ।
ਠੀਕ ਆ ਜੀ। ਬਾਕੀ ਮੌਕੇ 'ਤੇ ਹੋ ਜਾਏਗਾ ਮਾਣ ਤਾਨ, ਹੈ ਨਾ?
ਹਾਂਜੀ, ਜ਼ਰੂਰ।
ਠੀਕ ਆ। ਅਤੇ ਮੋਬਾਇਲ ਨੰਬਰ ਇੱਕ ਵਾਰੀ ਫਿਰ ਬੋਲ ਦਈਏ ਆਪਣੇ।
ਪਝੱਤਰ ਦੋ ਅਠਾਨਵੇਂ ਇਕਹੱਤਰ ਜ਼ੀਰੋ ਅਠੱਤਰ।
ਠੀਕ ਆ ਜੀ, ਪਝੱਤਰ ਦੋ ਅਠਾਨਵੇਂ ਇਕਹੱਤਰ ਜ਼ੀਰੋ ਅਠੱਤਰ।
ਇਕਹੱਤਰ ਜ਼ੀਰੋ ਅਠੱਤਰ। ਹਾਂਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੁਣਾਂ ਦੇ ਕੰਟੈਕਟ ਨੰਬਰ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਵੀਰ ਹੁਣਾਂ ਤੋਂ। ਜਿਹੜੀਆਂ ਇਹ ਇਹ ਵੈੜ ਹੈਗੀ ਹੈ ਦੋਸਤੋ ਐਚ ਐਫ ਦੇ ਵਿੱਚ, ਇਹ ਤੁਸੀਂ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।